ਦੇਖੋ, ਗੱਲ ਇਹ ਹੈ ਕਿ ਕੁਦਰਤੀ ਗੱਲ ਹੈ, ਜਦੋਂ ਕਿਸੇ ਹਤਿਆਰੇ ਨੂੰ ਜਿਹਨੇ ਐਡਾ ਵੱਡਾ ਖੂਨ ਖਰਾਬਾ ਕੀਤਾ ਹੋਵੇ, ਐਡਾ ਵੱਡਾ ਕਤਲੇਆਮ ਦਾ ਦੋਸ਼ੀ ਹੋਵੇ, ਸਾਰੇ ਲੋਕਾਂ ਦੀਆਂ ਭਾਵਨਾਵਾਂ ਹੁੰਦੀਆਂ ਕਿ ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲੇ। ਖੈਰ, ਹਾਲੇ ਤੋਂ ਤਿੰਨ ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੋਗ ਰਿਹਾ। ਤੇ ਇਹ ਮੈਂ ਜੋ ਸੁਣ ਰਿਹਾ ਸੀ ਟੀਵੀ ਤੇ ਕਿ ਅਟੈਂਪਟ ਟੂ ਮਰਡਰ the case ਸੀ, ਤੇ ਉਹਦੇ ਵਿੱਚ ਕਿਉਂਕਿ ਅਸਲੀ ਵਿਅਕਤੀ ਜਿਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੀ ਪਿੱਛੇ ਡੈਥ ਹੋ ਗਈ ਸੀ ਤੇ ਉਹਦੇ ਪਰਿਵਾਰ ਦੀ ਗਵਾਹੀ ਜਿਹੜੀ ਹੈ ਉਹਦੇ ਤੇ ਕੋਰਟ ਸੈਟੀਸਫਾਈ ਨਹੀਂ ਹੋਈ। ਇਸ ਕਰਕੇ ਜ਼ਰੂਰੀ ਹੈ ਕਿ ਅਪੀਲ ਕਰਕੇ ਤਗੜੇ ਹੋ ਕੇ ਫਿਰ ਜਿਹੜਾ ਹੈਗਾ ਉੱਪਰਲੀ ਅਦਾਲਤ ਦੇ ਵਿੱਚ ਇਹ ਕੇਸ ਲੜਿਆ ਜਾਣਾ ਚਾਹੀਦਾ।
ਮੋਹਾਲੀ ਵਿਖੇ ਅੱਜ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਐਲਾਨ ਕੀਤਾ ਜਾਂਦਾ ਇੱਕ ਵੱਡਾ ਪ੍ਰੋਗਰਾਮ ਰੱਖ ਕੇ, ਜਿਹਦੇ ਵਿੱਚ ਤਮਾਮ aam aadmi party ਦੇ ਦਿੱਗਜ ਵੀ ਮੌਜੂਦ ਰਹਿੰਦੇ ਨੇ। ਪਰ ਉੱਥੇ ਹੀ ਸਟੇਜ ਤੋਂ ਸੰਬੋਧਨ ਕਰਦਿਆਂ ਹੋਏ ਸਤਿੰਦਰ ਜੈਨ ਇਹ ਗੱਲ ਆਖ ਦਿੰਦੇ ਨੇ ਕਿ ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨਹੀਂ, ਕੇਜਰੀਵਾਲ ਸਿਹਤ ਬੀਮਾ ਯੋਜਨਾ ਹੈ, ਜਦਕਿ ਮੁੱਖ ਮੰਤਰੀ ਕੇਜਰੀਵਾਲ ਲਈ ਕੰਮ ਕਰ ਰਹੇ ਸਨ। ਕੇਜਰੀਵਾਲ ਦੇ ਹੀ ਜਿਹੜੇ ਇਸ਼ਾਰਿਆਂ ਦੇ ਉੱਤੇ ਸਾਰੀ ਜਿਹੜੀ ਹੈ ਯੋਜਨਾ ਤਿਆਰ ਕੀਤੀ ਗਈ। ਸਾਡੇ ਨਾਲ ਦਲਜੀਤ ਸਿੰਘ ਚੀਮਾ ਮੌਜੂਦ ਨਾਲ ਗੱਲਬਾਤ ਕਰਨੇ। ਚੀਮਾ ਸਾਹਿਬ, ਮੁੱਖ ਮੰਤਰੀ ਬੜਾ ਦਾਅਵਾ ਕਰ ਰਹੇ ਸੀਗੇ ਕਿ ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਆਮ ਲੋਕਾਂ ਲਈ ਹੈ, ਪਰ ਹੁਣ ਸਟੇਜ ਤੋਂ ਐਲਾਨ ਕਰਦੇ ਜਿਸ ਤਰੀਕੇ ਨਾਲ ਉਸ ਦਿਨ ਤਾਂ ਕੇਜਰੀਵਾਲ ਸਿਹਤ ਬੀਮਾ ਯੋਜਨਾ ਹੋ ਗਈ ਹੈ।
ਦੇਖੋ, ਭਾਵੇਂ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਾਲ ਕਿੰਨੇ ਵੀ ਮਤਭੇਦ ਹੋਣ, ਪਰ ਫਿਰ ਵੀ ਅਸੀਂ ਮੰਨ ਕੇ ਚੱਲਦੇ ਹਾਂ ਕਿ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ। ਪਰ ਜਦੋਂ ਅਸੀਂ ਮੁੱਖ ਮੰਤਰੀ ਦੀ ਚੇਅਰ ਦੀ ਤੋਹੀਨ ਹੁੰਦੀ ਦੇਖਦੇ ਹਾਂ ਤੇ ਸਾਨੂੰ ਵੀ ਉਨਾ ਹੀ ਦੁੱਖ ਹੁੰਦਾ ਜਿੰਨਾ ਪੰਜਾਬ ਦੇ ਬਾਕੀ ਲੋਕਾਂ ਨੂੰ ਹੁੰਦਾ। ਹੁਣ ਵੈਸੇ ਤੇ ਕੋਈ ਲੁਕੀ ਛਿਪੀ ਗੱਲ ਹੈ ਨਹੀਂ ਕਿ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨਹੀਂ ਚਲਾ ਰਹੇ, ਉਹ ਦਿੱਲੀਓਂ ਚੱਲਦੀ ਹੈ। ਇਹ ਗੱਲ ਹੁਣ ਬਿਲਕੁਲ ਜੱਗ ਜ਼ਾਹਰ ਹੈ। ਪਰ ਰਹਿੰਦਾ ਖੁੰਦਾ ਪਰਦਾ ਹੁਣ ਸਟੇਜਾਂ ਦੇ ਉੱਤੇ ਦਿੱਲੀ ਵਾਲੇ ਆਗੂਆਂ ਨੇ ਆਪ ਹੀ ਖੋਲ੍ਹਣਾ ਸ਼ੁਰੂ ਕਰ ਦਿੱਤਾ। ਹੁਣ ਸਕੀਮ ਦੀ ਮੈਰਿਟ ਤੇ ਤਾਂ ਮੈਂ ਬਾਅਦ ਚ ਗੱਲ ਕਰਦਾ। ਸਕੀਮ ਦਾ ਨਾਮ ਹੈ ਮੁੱਖ ਮੰਤਰੀ ਜਿਹੜੀ ਹੈ ਸਿਹਤ ਬੀਮਾ ਯੋਜਨਾ। ਤੇ ਉੱਥੇ ਦਿੱਲੀ ਤੋਂ ਜਿਹੜੇ ਸਤਿੰਦਰ ਜੈਨ, ਜਿਹੜੇ ਕੇਜਰੀਵਾਲ ਸਾਹਿਬ ਦੇ ਨਾਲ ਜੇਲ੍ਹ ਦੇ ਲੰਬਾ ਸਮਾਂ ਸਾਥੀ ਰਹੇ ਆ, ਉਹ ਕਹਿ ਰਹੇ ਆ ਕਿ ਇਹ ਕੇਜਰੀਵਾਲ ਸਿਹਤ ਬੀਮਾ ਯੋਜਨਾ। ਮਤਲਬ ਉਹਨਾਂ ਨੇ ਜਿਹੜਾ ਮਾੜਾ ਮੋਟਾ ਵੀ ਪਰਦਾ ਸੀ ਉਹ ਵੀ ਮੁੱਖ ਮੰਤਰੀ ਦੀ ਇੱਜ਼ਤ ਦਾ ਖਿਲਵਾੜ ਕਰ ਦਿੱਤਾ ਕਿ ਮੁੱਖ ਮੰਤਰੀ ਦੀ ਇਹਨੂੰ ਸਕੀਮ ਨਾ ਸਮਝੋ, ਇਹ ਕੇਜਰੀਵਾਲ ਸਾਹਿਬ ਦੀ ਬਣਾਈ ਹੋਈ ਹੈ। ਸਾਨੂੰ ਕਾਹਨੂੰ ਦੱਸਦੇ ਹੋ? ਸਾਨੂੰ ਤਾਂ ਪਤਾ ਕਿ ਸ਼ਰਾਬ ਦੀਆਂ ਪਾਲਿਸੀਆਂ ਤੋਂ ਲੈ ਕੇ ਜਿੰਨੇ ਵੀ ਆ ਲੈਂਡ ਪੂਲਿੰਗ ਪਾਲਿਸੀਆਂ, ਜਿੰਨਾ ਕੁਝ ਹੁੰਦਾ, ਇਹ ਸਾਰਾ ਕੁਝ ਦਿੱਲੀ ਤੋਂ ਬਣਦਾ।
ਜਦੋਂ ਅਸੀਂ ਲੋਕਾਂ ਨੂੰ ਦੱਸਦੇ ਸੀ ਵੀ ਇਹ ਲੈਂਡ ਪੂਲਿੰਗ ਪਾਲਿਸੀ ਦਿੱਲੀ ਤੋਂ ਬਣ ਕੇ ਆਈ ਹੈ, ਤੇ ਉਦੋਂ ਤੁਸੀਂ ਪਰਦਾ ਰੱਖਦੇ ਸੀ, ਤੇ ਹੁਣ ਤੁਸੀਂ ਆਪੇ ਪਰਦੇ ਖੋਲ੍ਹੀ ਜਾਂਦੇ ਹੋ। ਤੁਹਾਡੀ ਜ਼ੁਬਾਨ ਦੇ ਵਿੱਚੋਂ ਆਪਣੇ ਆਪ ਹੀ ਸੱਚ ਨਿਕਲ ਜਾਂਦਾ। ਦੂਜੀ ਗੱਲ ਹੈ ਕਿ ਮੈਂ ਜਿਹੜੀ ਸਰਕਾਰ ਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਪੰਜਾਬ ਦੀ ਜਨਤਾ ਨੂੰ ਇੰਨੇ ਸਾਲ ਸਜ਼ਾ ਕਾਹਦੀ ਦਿੱਤੀ ਕਿ ਆਯੁਸ਼ਮਾਨ ਸਕੀਮ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਦੀ ਚੱਲ ਰਹੀ ਹੈ, ਤੇ ਤੁਹਾਡੀ ਹਉਮੈ ਕਰਕੇ, ਤੁਹਾਡੀ ਨਲਾਇਕੀ ਕਰਕੇ ਪੰਜਾਬ ਦੇ ਸਾਡੇ ਲੋਕੀ ਜਿਹੜੇ ਉਸ ਸਕੀਮ ਚੋਂ ਵਾਂਝੇ ਰਹੇ।
ਆਈਐਮਏ ਦਾ ਹਜੇ ਪੈਸਾ ਵੀ ਜਿਹੜਾ ਦੇਣ ਵਾਲਾ ਪਿਆ, ਉਹ ਵੀ ਹਜੇ ਜਿਹੜਾ ਨਹੀਂ ਹੋ ਸਕਦਾ।
ਜਿਹੜਾ ਕੋਈ ਥੋੜਾ ਬਹੁਤਾ ਅੱਗੇ ਚੱਲਦਾ ਸੀ, ਉਹ ਪਹਿਲਾਂ ਡਾਕਟਰਾਂ ਨੂੰ ਪੁੱਛ ਲਓ, ਆਈਐਮਏ ਵਾਲਿਆਂ ਨੂੰ ਪੁੱਛ ਲਓ ਵੀ ਉਹ ਸਕੀਮ ਦਾ ਪੈਸਾ ਜਿਹੜਾ ਉਹਨਾਂ ਨੂੰ ਕਿਉਂ ਨਹੀਂ ਮਿਲਿਆ। ਇੱਕ ਤਾਂ ਇਹ ਬੜੀ ਵੱਡੀ ਹੈ। ਤੇ ਆਹ ਜਿਹੜੀ ਹੁਣ ਨਵੀਂ ਫਰਾਡ ਸਕੀਮ ਹੈ, ਇਹ ਦੱਸੋ ਕਿ 10 ਲੱਖ ਦਾ ਤੁਸੀਂ ਲੋਕਾਂ ਨੂੰ ਝਾਂਸਾ ਤਾਂ ਦੇ ਦਿੱਤਾ, ਪੈਸਾ ਕਿੱਥੇ ਆ? ਵੀ ਲੱਖ ਰੁਪਈਆ ਕੰਪਨੀ ਦੇਗੀ ਇੰਸ਼ੋਰੈਂਸ ਵਾਲੀ, ਕਿਉਂਕਿ ਤੁਸੀਂ ਇੰਸ਼ੋਰੈਂਸ ਜ਼ਿਆਦਾ ਲੋਕਾਂ ਦੀ ਪੈਸੇ ਦੀ ਕਰਾ ਨਹੀਂ ਸਕਦੇ, ਪੈਸਾ ਖਜ਼ਾਨੇ 'ਚ ਹੈ ਹੀ ਨਹੀਂ। ਤੇ 9 ਲੱਖ ਜੀ ਉਹ ਸਿਹਤ ਮਹਿਕਮਾ ਸੁਸਾਇਟੀ ਦੇਗੀ, ਉਹ ਕਿੱਥੋਂ ਲੈਗੀ? ਨਤੀਜਾ ਫਿਰ ਹੋਏਗਾ ਕਿ 4 ਦਿਨ ਸਕੀਮ ਚੱਲੇਗੀ, ਫਿਰ ਡਾਕਟਰ ਦੇ ਬਿੱਲ ਆਉਣਗੇ ਤੇ ਸਕੀਮ ਬੰਦ ਹੋ ਜਾਏਗੀ। ਇਹ ਡਰਾਮਾ, ਇਹ ਅਸਲੀ ਜਿਹੜਾ ਡਰਾਮਾ ਹੈ, ਮੈਂ ਸਮਝਦਾ ਕਿ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ। ਇਹ ਨਾ ਤਾਂ ਇਹਨਾਂ ਕੋਲੇ ਪੈਸੇ ਆ, ਪੈਸੇ ਤਾਂ ਸਾਰੇ ਇਸ਼ਤਿਹਾਰਾਂ ਤੇ ਖਰਚੇ ਜਾਣਗੇ। ਜਿਹੜੇ ਆ ਵੀ ਥੋੜੇ ਬਹੁਤੇ ਸਕੀਮ 'ਚ ਪੈਸੇ ਲਾਉਣੇ ਆ, ਇਹ ਵੀ ਇਸ਼ਤਿਹਾਰਾਂ ਤੇ ਲੱਗਣੇ ਆ, ਹਸਪਤਾਲਾਂ ਨੂੰ ਇਹਦੇ 'ਚੋਂ ਕੁਝ ਨਹੀਂ ਮਿਲਣਾ। ਪਰ ਸਰਕਾਰ ਦੇ ਬਿਹਾਫ ਦੇ ਉੱਤੇ ਮੁਫਤ ਇਲਾਜ ਕੌਣ ਕਰਕੇ ਦਊਗਾ? ਇਹਨਾਂ ਦਾ ਭਰੋਸਾ ਕੌਣ ਕਰੂਗਾ? ਹੁਣ ਤਾਂ ਬੈਂਕਾਂ ਨੇ ਵੀ ਇਹਨਾਂ ਦਾ ਵਿਆਜ ਲੈਣ ਦੀ ਜਿਹੜੀ ਆਰਬੀਆਈ ਨੇ ਉਹ ਕਟੌਤੀ ਕਰ ਦਿੱਤੀ ਇਹਨਾਂ ਦੀ ਲਿਮਟ 'ਚ, ਕਿਉਂਕਿ ਇੰਨਾ ਵਿਆਜ ਲੈ ਗਏ ਵੀ ਮੋੜ ਨਹੀਂ ਸਕਦੇ, ਤੇ ਹੁਣ ਇਹਨਾਂ ਨੂੰ ਉਧਾਰ ਵੀ ਕੌਣ ਦਊਗਾ? ਇਸ ਕਰਕੇ ਇਹ ਡਰਾਮੇਬਾਜ਼ੀਆਂ ਨੇ, ਲੋਕਾਂ ਨੂੰ ਗੁੰਮਰਾਹ ਕਰਨਾ। ਕੱਲ ਨੂੰ ਕੋਈ ਹੋਰ ਜਿਹੜੇ ਆ ਕੋਈ 1000 ਰੁਪਇਆ ਇੱਕ ਦਾ ਜਿਹੜੀ ਹੈ ਪਾ ਕੇ ਮਹੀਨੇ ਦਾ ਬੈਂਕ 'ਚ ਤੇ ਕਹਿਣਗੇ ਜੀ ਇਹ ਵੀ ਕੇਜਰੀਵਾਲ ਦੀ ਗਰੰਟੀ ਪੂਰੀ ਹੋ ਗਈ।
ਜੀ ਚੀਮਾ ਸਾਹਿਬ, ਇਸ ਤੋਂ ਨਾਲ ਦੂਜੀ ਵੱਡੀ ਖਬਰ ਦੀ ਗੱਲ ਕਰ ਲੈਂਦੇ ਆ। ਸੱਜਣ ਕੁਮਾਰ ਨੂੰ ਅੱਜ ਦੋ ਕੇਸਾਂ ਦੇ ਵਿੱਚ ਬਰੀ ਕਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਬੜਾ ਰੋਸ ਜਿਹੜਾ ਹੈ ਉਹ ਸਿੱਖ ਜਗਤ ਦੇ ਵਿੱਚ ਪਾਇਆ ਜਾ ਰਿਹਾ।
ਦੇਖੋ, ਗੱਲ ਇਹ ਹੈ ਕਿ ਕੁਦਰਤੀ ਗੱਲ ਹੈ, ਜਦੋਂ ਕਿਸੇ ਹਤਿਆਰੇ ਨੂੰ ਜਿਹਨੇ ਏਡਾ ਵੱਡਾ ਖੂਨ ਖਰਾਬਾ ਕੀਤਾ ਹੋਵੇ, ਏਡਾ ਵੱਡਾ ਕਤਲੇਆਮ ਦਾ ਦੋਸ਼ੀ ਹੋਵੇ, ਸਾਰੇ ਲੋਕਾਂ ਦੀਆਂ ਭਾਵਨਾਵਾਂ ਹੁੰਦੀਆਂ ਕਿ ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲੇ। ਖੈਰ ਹਾਲੇ ਤੋਂ 3 ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੋਗ ਰਿਹਾ। ਤੇ ਇਹ ਮੈਂ ਜੋ ਸੁਣ ਰਿਹਾ ਸੀ ਟੀਵੀ ਤੇ ਕਿ ਅਟੈਂਪਟ ਟੂ ਮਰਡਰ the case ਸੀ, ਤੇ ਉਹਦੇ ਵਿੱਚ ਕਿਉਂਕਿ ਅਸਲੀ ਵਿਅਕਤੀ ਜਿਹਦੇ ਤੇ ਜਿਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੀ ਪਿੱਛੇ ਡੈਥ ਹੋ ਗਈ ਸੀ ਤੇ ਉਹਦੇ ਪਰਿਵਾਰ ਦੀ ਗਵਾਹੀ ਜਿਹੜੀ ਆ ਉਹਦੇ ਤੇ ਕੋਰਟ ਸੈਟੀਸਫਾਈ ਨਹੀਂ ਹੋਈ।
ਪਰ ਚਲੋ ਹਾਲੇ ਤੇ ਲੰਬਾ ਸਮਾਂ ਉਹਨੂੰ ਜੇਲ੍ਹ 'ਚ ਕੱਟਣਾ ਪੈਣਾ, ਕਿਉਂਕਿ 3 ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਉਹ ਭੁਗਤ ਰਿਹਾ। ਇਹਦੇ ਖਿਲਾਫ ਫਿਰ ਡਟ ਕੇ ਲੜਿਆ ਜਾਏਗਾ। ਇਹ ਤਾਂ ਹੈ ਨਹੀਂ ਕਿ ਇਸ ਕੇਸ ਦੇ ਵਿੱਚ ਵੀ ਇਹਨੂੰ ਛੱਡਿਆ ਤਾਂ ਨਹੀਂ ਜਾਣਾ। ਜੇ ਅਦਾਲਤ ਨੇ ਇੱਕ ਨੇ ਫੈਸਲਾ ਕਰ ਦਿੱਤਾ, ਉਹ ਤੋਂ ਵੱਡੀਆਂ ਅਦਾਲਤਾਂ ਬੈਠੀਆਂ ਨੇ, ਫਿਰ ਤਗੜੇ ਹੋ ਕੇ ਕੇਸ ਲੜ ਕੇ ਤੇ ਇਹਦੇ ਵਿੱਚ ਵੀ ਇਹਨੂੰ ਸਜ਼ਾ ਜਿਹੜੀ ਆ ਉਹ ਦਿਵਾਉਣੀ ਚਾਹੀਦੀ, ਭਾਵੇਂ ਉਸ ਤੋਂ ਵੱਧ ਸਜ਼ਾ ਉਹ ਪਹਿਲਾਂ ਹੀ ਭੁਗਤ ਰਿਹਾ, ਪਰ ਇਹ ਜ਼ਰੂਰੀ ਹੁੰਦਾ ਕਿ ਇਹਨੂੰ ਪਤਾ ਲੱਗੇ ਕਿ ਜੋ ਜੋ ਵੀ ਇਹਨੇ ਜਿਹੜਾ ਮਾੜਾ ਕੰਮ ਕੀਤਾ, ਜੋ ਮਾੜਾ ਕਾਰਨਾਮਾ ਕੀਤਾ, ਹਰ ਇੱਕ ਦੀ ਸਜ਼ਾ ਭੋਗ ਕੇ ਜਾਵੇ। ਇਸ ਕਰਕੇ ਜ਼ਰੂਰੀ ਹੈ ਕਿ ਅਪੀਲ ਕਰਕੇ ਤਗੜੇ ਹੋ ਕੇ ਫਿਰ ਜਿਹੜਾ ਹੈਗਾ ਉੱਪਰਲੀ ਅਦਾਲਤ ਦੇ ਵਿੱਚ ਇਹ ਕੇਸ ਲੜਿਆ ਜਾਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਆ। ਸੋ ਦਲਜੀਤ ਸਿੰਘ ਚੀਮਾ ਜੀ ਸੀ ਜਿਹੜੇ ਸਾਡੇ ਨਾਲ ਚਰਚਾ ਕਰ ਰਹੇ ਸੀ ਤਮਾਮ ਮੁੱਦਿਆਂ ਨੂੰ ਲੈ ਕੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.